ਜਿਨ ਮਸਤਕ ਧੁਰ ਹਰ ਲਿਖਿਆ, ਤਿਨ ਸਤਿਗੁਰ ਮਿਲਿਆ ਰਾਮ ਰਾਜੇ। ਕਰਕੇ ਗਿਆਨ ਅੰਧੇਰਾ ਕਟਿਆ, ਗੁਰ ਗਿਆਨ ਘਟ ਬਲਿਆ। ਹਰ ਲਦਾ ਰਤਨ ਪਦਾਰਥੋ ਫਿਰ ਕੌਣ ਨਾ ਚੱਲਿਆ। ਜਨ ਨਾਨਕ ਨਾਮ ਆਰਾਧਿਆ, ਸਾਧ ਮਿਲਿਆ।
ਸ਼ਲੋਕ ਮਹਲਾ ਪਹਿਲਾ। ਨਾਨਕ ਮੇਰ ਸਰੀਰ ਕਾ ਇਕ ਰਥ ਇਕ ਰਥਵਾਹੋ। ਜੁਗ ਜੁਗ ਫੇਰ ਵਟਾਹੀਐ ਗਿਆਨੀ ਬੂਝੇ ਤਾਹੇ। ਸਤ ਜੁਗ ਰਸਨ ਕਾ ਧਰਮ ਕੇ ਰਥਵਾਹੋ। ਤ੍ਰੇਤੈ ਰਥ ਜਤੈ ਕਾ ਜੋਰ ਅਗੇ ਰਥਵਾਹੋ। ਦੁਆਪਰ ਰਥ ਤਪੈ ਕਾ ਸਤ ਅਗੈ ਰਥਵਾਹੋ। ਕਲ ਜੁਗ ਰਥ ਅਗਨ ਕਾ ਕੂੜ ਅਗੈ ਰਥਵਾਹੋ। ਮਹਲਾ ਪਹਿਲਾ।
ਸ਼ਾਮ ਕਹੈ ਸੈਤੰਬਰ ਸੁਆਮੀ ਸਤ ਮੈਂ ਆਛੈ ਸਤ ਰਹੈ। ਸਭ ਕੋ ਸਤ ਸਮਾਵੈ। ਰਿਗ ਕਹੈ ਰਹਿਆ ਭਰਪੂਰ ਰਾਮ ਨਾਮ ਦੇਵਾ ਮੈਂ ਸੂਰ ਨਾਇ ਲੈ ਪੁਰਾਤਤ ਜਾਏ। ਨਾਨਕ ਨਾਨਕ ਤੋ ਮੁਖ ਅੰਤਰ ਪਾਏ। ਜੁਧ ਮੈਂ ਜੋਰ ਚੱਲੀ ਚੰਦਰਾਵਲ ਕਾਨ ਕ੍ਰਿਸ਼ਨ ਜਾਦਵ ਭਇਆ। ਪਾਰ ਜਾਤ ਗੋਪੀ ਲੈ ਆਇਆ। ਬ੍ਰਿੰਦਾਵਨ ਮੈਂ ਰੰਗ ਕੀਆ। ਕਲ ਮੈਂ ਵੇਦ ਸਰਵਣ ਹੁਆ ਨਾਮ ਖੁਦਾਈ ਅਲੋ ਭਇਆ। ਨੀਲ ਵਸਤਰ ਲੈ ਕੱਪੜੇ ਪਹਿਰੇ ਤੁਰਕ ਪਠਾਨ ਅਮਲ ਕੀਆ। ਚਾਰੇ ਵੇਦ ਹੋਏ ਸਚਿਆਰ, ਪੜੈ ਗੁਣੈ ਤਿੰਨ ਚਾਰ ਵੇਦਾਰ। ਭਉ ਭਗਤ ਕਰਨੀ ਸਦਾਏ ਤੋ ਨਾਨਕ ਮੁਖ ਅੰਤਰ ਪਾਏ। ਪੌੜੀ ਸਤਿਗੁਰ ਭੇਟੋ ਵਾਰਿਆ, ਜਿਤ ਮਿਲਿਆ ਘਟ ਸਮਾਵਿਆ। ਜਿਤ ਬਿਸ਼ਨ ਬੰਧਨ ਦੀਆ, ਇੰਨੀ ਮਿੱਤਰੀ ਜਗਤ ਨਿਹਾਲਿਆ। ਕਲ ਤੋੜ ਦੂਜੇ ਲਗੇ ਤੂੰ ਪੈਸੇ ਪੜਦਾਰਿਆ। ਸਤਿਗੁਰ ਹੈ ਪੋਇਤਾ ਫਿਰ ਲੈ ਗਿਨੈ ਵਿਚਾਰਿਆ, ਕਰ ਕਿਰਪਾ ਪਾਰ ਉਤਾਰਿਆ, ਪਾਰ ਉਤਾਰਿਆ।
ਪਉੜੀ। ਸਤਿਗੁਰ ਵਿਟੋਂ ਵਾਰਿਆ, ਜਿਤ ਵਿਜੇ ਖਸਮ ਸਮਾਲਿਆ। ਜਿਨ ਕਰ ਉਪਦੇਸ ਗਿਆਨ ਅੰਜਨ ਦੀਆ, ਇਨੀ ਨੇਤਰੀ ਜਗਤ ਨਿਹਾਲਿਆ। ਖਸਮ ਛੋੜ ਦੂਜੇ ਲੱਗੇ, ਡੂਬੀ ਸੇ ਵਣਜਾਰਿਆ। ਸਤਿਗੁਰ ਹੈ ਬੋਥਾ, ਵਿਰਲੇ ਕਿਨੇ ਵਿਚਾਰਿਆ। ਕਰ ਕਿਰਪਾ ਪਾਰ ਉਤਾਰਿਆ, ਕਰ ਕਿਰਪਾ ਪਾਰ ਉਤਾਰਿਆ।
ਜਿਨੀ ਐਸਾ ਹਰ ਨਾਮ ਨ ਚੇਤਿਓ, ਤੇ ਕਾਹੇ ਜਗਾਏ ਰਾਮ ਬਾਜੇ, ਇਹੋ ਮਾਨਸ ਜਨਮ ਦੁਰਲੰਭ ਹੈ। ਨਾਮ ਬਿਨਾ ਬਿਰਥ ਸਭ ਜਾਏ, ਗੁਣਵੰਤ ਹਰ ਨਾਮ ਭੇਜਿਓ। ਅਗੇ ਭੁਖਾ ਕਿਆ ਖਾਏ, ਮਨ ਮੋਖਾ ਨੋ ਫਿਰ ਜਨਮ ਹੈ। ਨਾਨਕ ਹਰ ਪਾਏ, ਮਨ ਮੋਖਾ ਨੋ ਫਿਰ ਜਨਮ ਹੈ।
ਮਹਲਾ ਪਹਿਲਾ। ਸਿਮਲ ਰੁਖ ਸਰਾਇੜਾ ਅਤ ਦੀ ਰਗਤ ਮੁੱਚ। ਹੋਇ ਜੇ ਆਵੇ ਆਸ ਕਰ ਜਾਇ ਨਿਰਾਸੇ ਕਿਤ। ਫਲ ਫਿੱਕੇ ਫੁੱਲ ਬਕ ਬਕੇ ਕੰਮ ਨਾ ਆਵੇ ਪਤ। ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤਤ। ਸਭ ਕੋ ਨਿਵੈ ਆਪ ਕੋ, ਪਰ ਕੋ ਨਿਵੈ ਨ ਕੋਇ। ਧਰ ਤਰਾਜੂ ਤੋਲੀਐ, ਨਿਵੈ ਸੁਗਰਾ ਹੋਏ। ਅਪਰਾਧੀ ਦੁਣਾ ਨਿਵੈ, ਜੋ ਹੰਤਾ ਮਿਰਗਾਹੀ। ਸੀਸ ਨਿਵਾਈਐ ਕਿਆ ਥੀਐ, ਜਾਂ ਹਿਰਦੇ ਕੁ ਸੁਧੇ ਜਾਏ। ਮਹਲਾ ਪਹਿਲਾ।
ਪੜ ਪੁਸਤਕ ਸੰਧਿਆ ਬਾਦੰ, ਸਿਲ ਪੂਜਸ ਬਗਲ ਸਮਾਰੰ। ਮੁਖ ਝੂਠ ਵਿਭੂਖਣ ਸਾਰੰ, ਕਿਰਪਾਲ ਤਿਹਾਲ ਵਿਚਾਰੰ। ਗਲ ਮਾਲਾ ਤਿਲਕ ਲਲਾਟੰ, ਦੋਇ ਧੋਤੀ ਬਸਤਰ ਕਪਾਟੰ। ਜੇ ਜਾਣਸ ਬ੍ਰਹਮੰ ਕਰਮੰ, ਸਭ ਫੋਕਟ ਨਿਸ਼ਚੋ ਕਰਮੰ। ਕਹੋ ਨਾਨਕ ਨਿਸ਼ਚੋ ਧਿਆਵੈ, ਬਿਨ ਸੰਤ ਗੁਰ ਵਾਟ ਨ ਪਾਵੈ। ਪੌੜੀ। ਕੱਪੜ ਰੂਪ ਸੁਹਾਵਣਾ, ਕੁੰਡ ਮੀਆਂ ਅੰਦਰ ਜਾਵਣਾ, ਮੰਦਰ ਤਨ ਆਪਣਾ ਆਪੇ ਹੀ ਕੀਤਾ ਪਾਵਣਾ। ਹੁਕਮ ਭਾਂਦੇ ਰਾਹ ਪੀੜੈ ਅੱਗੇ ਜਾਵਣਾ, ਨਦਰ ਤਲਿਆ ਤਾਂ ਦੀਸੈ ਕਰਾਂ ਡਰਾਵਣਾ। ਕਰਿਆ ਗੁਣ ਪਛੋਤਾਵਣਾ, ਪਛੋਤਾਵਣਾ, ਪਛੋਤਾਵਣਾ।